ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਜਿੰਦਾਬਾਦ! ਨੀਨਾ ਮਿੱਤਲ ਜਿੰਦਾਬਾਦ! MLA ਨੀਨਾ ਮਿੱਤਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਨੀਨਾ ਮਿੱਤਲ ਜਿੰਦਾਬਾਦ! ਨੀਨਾ ਮਿੱਤਲ
ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਨੀਨਾ ਮਿੱਤਲ ਜਿੰਦਾਬਾਦ!
ਅੱਜ ਵਾਰਡ ਨੰਬਰ 16 'ਚ ਆਏ ਸੀ ਤੇ ਜਾਣਕਾਰੀ ਦੇ ਬਾਰੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਭਾਗਾਂ ਵਾਲਾ ਦਿਨ ਹੈ ਗੁਰੂ ਅਮਰਦਾਸ ਕਲੋਨੀ ਵਾਰਡ ਨੰਬਰ 16 ਦੇ ਨਿਵਾਸੀਆਂ ਲਈ, ਜਿਨ੍ਹਾਂ ਦੇ ਕਿ 30 ਤੋਂ 35 ਸਾਲ ਬਾਅਦ ਇਹ ਜਿਹੜੀ ਅੱਜ ਰੋਡ ਦਾ ਜਿਹੜਾ ਹੈ ਭੈਣ ਨੀਨਾ ਮਿੱਤਲ ਜੀ ਦੇ ਸਦਕਾ ਇਹ ਰੋਡ ਅੱਜ ਬਣਨ ਜਾ ਰਹੀ ਹੈ। ਇਹਨਾਂ ਨੇ ਬਹੁਤ ਜਿਹੜੀ ਹੈ ਖੁਸ਼ੀ ਮਹਿਸੂਸ ਕੀਤੀ ਹੈ। ਵਿਰਕ ਸਾਹਿਬ ਇਹ ਤੁਹਾਨੂੰ ਦੱਸਣਗੇ ਕਿ ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਕਿੰਨੀ ਖੁਸ਼ੀ ਹੈ ਔਰ ਇਹ ਜਿਹੜੇ ਫੁੱਲੇ ਨਹੀਂ ਸਮਾ ਰਹੇ ਭੈਣ ਨੀਨਾ ਮਿੱਤਲ ਜੀ ਦਾ ਧੰਨਵਾਦ ਕਰਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹੋਏ, ਜਿਹਦੇ ਵਿੱਚ ਗੁਰਸ਼ਰਨ ਸਿੰਘ ਵਿਰਕ ਦਾ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਹੈ, ਜਿਹੜਾ ਕਿ 16 ਨੰਬਰ ਵਾਰਡ ਦੇ ਇੰਚਾਰਜ ਹਨ। ਮੈਂ ਇਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਔਰ ਇਹ ਇਹਨਾਂ ਨੂੰ ਬੇਨਤੀ ਕਰਦਾ ਹੈ, ਜਿਹੜਾ ਵੀ ਤੁਹਾਨੂੰ ਕੋਈ ਕੰਮ ਹੋਵੇ ਨੀਨਾ ਮਿੱਤਲ ਜੀ ਕੋਲ ਅੱਧੀ ਰਾਤ ਨੂੰ ਜਾਓ, ਤੁਹਾਡਾ ਖੜੇ ਪੈਰੀ ਕੰਮ ਹੋਣਗੇ, ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਮੈਂ ਇੰਨਾ ਕਹਿੰਦਾ ਹੋਇਆ ਭੈਣ ਨੀਨਾ ਮਿੱਤਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਦਿਲੋਂ ਜਿਹੜਾ ਹੈ ਵਾਰਡ ਨੰਬਰ 16 ਦੇ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭੈਣ ਨੀਨਾ ਮਿੱਤਲ ਜਿੰਦਾਬਾਦ! ਭੈਣ ਨੀਨਾ ਮਿੱਤਲ ਜਿੰਦਾਬਾਦ!
ਇੱਥੇ 38 ਸਾਲ ਤੋਂ ਰਹਿ ਰਹੇ ਹਾਂ। ਅੱਜ ਤੱਕ ਇੱਥੇ ਬਹੁਤ ਨਰਕ ਭਰਿਆ ਜੀਵਨ ਬਤੀਤ ਕਰ ਰਹੇ ਸੀ ਅਤੇ ਨੀਨਾ ਮਿੱਤਲ ਦੀ ਜ਼ਿੰਮੇਵਾਰੀ ਦੇ ਸਹਾਰੇ ਸੜਕ ਬਣਨ ਲੱਗ ਰਹੀ।
हम वार्ड नंबर 16 से बोल रहे हैं। हम नीना मित्तल, MLA नीना मित्तल का बहुत बहुत शुक्राना करते हैं। इस गली में नर्क भरी जिंदगी जी रहे थे हम। हमारे बच्चों का जाना आना बहुत मुश्किल था, स्कूल वैन नहीं आती थी। शुक्र है नीना मित्तल का जो हमारी सड़क बनवा रहे हैं, उनका बहुत बहुत धन्यवाद है। विर्क साहब का भी बहुत धन्यवाद है जो उन्होंने रल मिल के हमारी सड़क बनवाई है और हम उनके साथ हमेशा रहेंगे। नीना मित्तल, आम आदमी पार्टी, नीना मित्तल, आम आदमी पार्टी।
ਨੀਨਾ ਮਿੱਤਲ ਜਿੰਦਾਬਾਦ! ਨੀਨਾ ਮਿੱਤਲ ਜਿੰਦਾਬਾਦ!
ਜਥੇਦਾਰ ਸਰਦਾਰ ਗੁਰਦੀਪ ਸਿੰਘ, ਵਾਰਡ ਨੰਬਰ 15 ਅਤੇ 16 ਤੋਂ। ਸੜਕਾਂ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ, ਜਿਸ ਵਿੱਚ ਲਗਭਗ 35 ਸਾਲਾਂ ਤੋਂ ਲੋਕ ਗਲੀਆਂ ਕੱਚੀਆਂ ਤੋਂ ਨਰਕ ਭਰੀ ਜ਼ਿੰਦਗੀ ਜਿਉ ਰਹੇ ਸਨ ਅਤੇ ਭੈਣ ਨੀਨਾ ਮਿੱਤਲ ਜੀ ਉਹਨਾਂ ਦੀ ਸਰਪ੍ਰਸਤੀ ਹੇਠ ਇਹ ਆਸ ਕਰਦੇ ਹਾਂ ਜੋ ਰਹਿੰਦੇ ਕਾਰਜ ਹਨ ਸੜਕਾਂ ਦੇ, ਇਹ ਜਲਦੀ ਹੀ ਸੰਪੂਰਨ ਕਰਾ ਦੇਣਗੇ। ਭੈਣ ਨੀਨਾ ਮਿੱਤਲ ਜੀ ਜਿੰਦਾਬਾਦ! ਭੈਣ ਨੀਨਾ ਮਿੱਤਲ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ, ਮੁੱਖ ਮੰਤਰੀ ਪੰਜਾਬ ਜਿੰਦਾਬਾਦ!
ਭੈਣ ਜੀ ਨੀਨਾ ਮਿੱਤਲ ਜੀ, ਆਪਕਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਹੁਤ ਚਿਰਾਂ ਤੋਂ ਬਹੁਤ ਪਰੇਸ਼ਾਨ ਸੀ। ਆਪਕਾ ਬਹੁਤ ਬਹੁਤ ਧੰਨਵਾਦ ਜੀ। ਸਾਡੀ ਸੜਕ ਆਪਨੇ ਬਣਾਈ ਜੀ, ਬਹੁਤ ਬਹੁਤ ਧੰਨਵਾਦ ਜੀ ਆਪਕਾ।
ਨੀਨਾ ਮਿੱਤਲ
ਜਿੰਦਾਬਾਦ! ਜਿੰਦਾਬਾਦ!
35 ਸਾਲਾਂ ਬਾਅਦ ਵਾਰਡ ਨੰਬਰ 16 ਗੁਰੂ ਅਮਰਦਾਸ ਕਲੋਨੀ ਵਿੱਚ ਇੰਟਰਲੋਕ ਟਾਈਲਾਂ ਨਾਲ ਬਣ ਰਹੀਆਂ ਸੜਕਾਂ ਦੀ ਖੁਸ਼ੀ ਸਾਂਝੀ ਕਰਦਿਆਂ ਹੋਇਆਂ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਰੱਖਿਆ ਸੀ, ਪਰੰਤੂ ਜਦੋਂ ਤੋਂ ਪੰਜਾਬ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ ਤੇ ਐਮਐਲਏ ਰਾਜਪੁਰਾ ਭੈਣ ਨੀਨਾ ਮਿੱਤਲ ਨੇ ਰਾਜਪੁਰਾ ਦੀ ਵਾਗਡੋਰ ਸੰਭਾਲੀ ਹੈ, ਉਹਨਾਂ ਨੂੰ ਬੁਨਿਆਦੀ ਸਹੂਲਤਾਂ ਮਿਲਣ ਦੇ ਨਾਲ ਨਾਲ ਸ਼ਹਿਰੀ ਜੀਵਨ ਜਿਉਣ ਦਾ ਮੌਕਾ ਵੀ ਮਿਲਿਆ ਹੈ। ਇਸ ਲਈ ਉਹ ਐਮਐਲਏ ਰਾਜਪੁਰਾ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
MLA Neena Mittal ਜਿੰਦਾਬਾਦ, MLA Neena Mittal ਜਿੰਦਾਬਾਦ, MLA Neena Mittal ਜਿੰਦਾਬਾਦ, ਨੀਨਾ ਮਿੱਤਲ ਜਿੰਦਾਬਾਦ।